ਔਰ ਮੈਂ ਕਹਿ ਸਕਦਾ ਕਿ ਪ੍ਰਧਾਨ ਦੀ ਚੋਣ ਤੋਂ ਬਾਅਦ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਸਾਥੀਆਂ ਨੂੰ ਵੀ ਅਪੀਲ ਕਰਦੇ ਹਾਂ ਕਿ ਹੁਣ ਕਾਟੋ ਕਲੇਸ਼ ਦਾ ਯੁੱਗ ਖਤਮ ਹੋ ਗਿਆ, ਹੁਣ ਚਿੱਕੜ ਉਛਾਲੀ ਦਾ ਯੁੱਗ ਖਤਮ ਹੋ ਗਿਆ, ਹੁਣ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੀ ਗੱਲ ਕਰਨੀ ਬੰਦ ਕੀਤੀ ਜਾਵੇ, ਬਲਕਿ ਪੰਜਾਬ ਨੂੰ ਬਚਾਉਣ ਲਈ, ਪੰਜਾਬ ਨੂੰ ਜਗਾਉਣ ਲਈ, ਪੰਜਾਬ ਦੇ ਹਿੱਤਾਂ ਲਈ, ਪੰਥਕ ਹਿੱਤਾਂ ਲਈ ਇੱਕ ਸਾਂਝਾ ਮਹਾਜ਼ ਜੋ ਸ੍ਰੀ ਅਕਾਲ ਤਖਤ ਸਾਹਿਬ 'ਤੇ ਬਣਾਇਆ ਗਿਆ ਸੀ, ਉਹਦੇ ਵਿੱਚ ਯੋਗਦਾਨ ਪਾਇਆ ਜਾਵੇ ਔਰ ਸਾਰੀਆਂ ਪੰਥਕ ਧਿਰਾਂ ਪੰਜਾਬ ਹਿਤੈਸ਼ੀਆਂ ਨੂੰ ਲੈ ਕੇ ਤੁਰਨ ਦਾ ਨਿਰਣਾ ਜੋ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਤਹੱਈਆ ਕੀਤਾ, ਉਹਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਸਾਥੀਆਂ ਨੂੰ ਸ਼ਾਮਲ ਹੋਣਾ ਚਾਹੀਦਾ, ਕਿਉਂਕਿ ਅੱਜ ਪੰਜਾਬ ਪੰਜਾਬ ਨਹੀਂ ਰਿਹਾ, ਪੰਜਾਬ ਦਾ ਮੁਹਾਂਦਰਾ ਖਤਮ ਹੋ ਗਿਆ। ਆਹ CISF ਬਿਠਾਤੀ ਲਿਆਣ ਕੇ ਡੈਮ 'ਤੇ, ਤਨਖਾਹਾਂ ਅਸੀਂ ਦੇ ਰਹੇ ਹਾਂ, 7000 ਕਰੋੜ ਰੁਪਈਆ ਪੰਜਾਬ ਦਾ RDF ਦਾ ਦੱਬੀ ਬੈਠੇ ਨੇ ਤੇ ਸੜਕਾਂ ਟੁੱਟੀਆਂ ਪਈਆਂ ਨੇ। ਤੇ ਫਿਰ 800 ਕਰੋੜ ਰੁਪਏ ਦੇ ਜਿਹੜੇ PMGSY ਦੇ ਪ੍ਰੋਜੈਕਟ ਆ, ਉਹ ਅਧੂਰੇ ਰਹਿ ਗਏ ਤੇ ਸਾਡਾ ਪੈਸਾ ਖਤਮ ਹੋ ਗਿਆ। ਸੋ ਅੱਜ ਪੰਜਾਬ ਦਾ ਕੋਈ ਵਾਰਸ ਹੈ ਨਹੀਂ। ਪੰਜਾਬ ਦੇ ਅਸਲੀ ਵਾਰਸ ਹੁਣ ਸ਼੍ਰੋਮਣੀ ਅਕਾਲੀ ਦਲ ਤੋਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਸ਼ੁਰੂ ਹੋਇਆ, ਇਹ ਬਣ ਗਿਆ ਤੇ ਇਹਦੇ ਵਿੱਚ ਸਾਰਿਆਂ ਨੂੰ ਅਸੀਂ ਸ਼ਾਮਲ ਹੋਣ ਦੀ ਅਪੀਲ ਕਰਦੇ ਹਾਂ ਹੱਥ ਜੋੜ ਕੇ। ਹੁਣ ਇੱਕ ਦੂਜੇ ਨਾਲ ਲੜਨਾ ਬੰਦ ਕਰੋ, ਦਿੱਲੀ ਤੇ ਪੰਜਾਬ ਦੀ ਸਰਕਾਰ ਦੇ ਵਿਰੁੱਧ ਲੜਨਾ ਸ਼ੁਰੂ ਕਰੀਏ।